ਹਾਂਜੀ, ਪਿਓਰ ਕਾਟਨ ਦੀ ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਨਾਲ ਬਾਟਮ ਰਹੇਗੀ ਜੋ ਉਹ ਰਹੇਗੀ ਰਿਓਨ ਦੀ, ਪਲੇਨ ਰਹੇਗੀ 2.5 ਮੀਟਰ। ਦੁਪੱਟਾ ਇਸ ਦੇ ਨਾਲ ਮਲ ਕਾਟਨ ਦਾ ਡਿਜ਼ਾਈਨਰ ਰਹੇਗਾ 2.5 ਮੀਟਰ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਰਹੇਗਾ 899, ਫ੍ਰੀ ਸ਼ਿਪਿੰਗ। ਮੇਰਾ WhatsApp number screen ਤੇ ਮੈਂਸ਼ਨ ਆ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਨੈਕਸਟ ਮੈਚਿੰਗ ਸੂਟ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਪਲੇਨ ਰਹੇਗੀ 2 ਮੀਟਰ ਵੱਡੇ ਪਣੇ ਦੀ। ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। ਵਿਦਆਊਟ ਦੁਪੱਟਾ ਇਹ ਸੂਟ ਨੇ। 450 ਫ੍ਰੀ ਸ਼ਿਪਿੰਗ 'ਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ, ਇਹਨਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਇਹ ਵਾਲੇ ਵੀ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਵੀ ਇਸ ਦੇ ਨਾਲ 2 ਮੀਟਰ ਪਲੇਨ ਰਹੇਗੀ ਵੱਡੇ ਪਣੇ ਦੀ। ਇਹ ਸੂਟ ਵੀ ਪਿਓਰ ਕੈਮਰਿਕ ਕਾਟਨ ਦੇ ਹੀ ਰਹਿਣਗੇ। ਇਹਨਾਂ ਸੂਟਾਂ ਦਾ ਪ੍ਰਾਈਸ ਵੀ 450 ਫ੍ਰੀ ਸ਼ਿਪਿੰਗ ਆ। ਇਹ ਵੀ ਵਿਦਆਊਟ ਦੁਪੱਟਾ ਸੂਟ ਨੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਆਪਣੇ ਕੋਲ pure premium surplus cotton digital print shirt ਰਹੇਗੀ, ਪੈਚ ਵਰਕ ਹੋਇਆ, ਨਾਲ ਤੁਹਾਨੂੰ ਕੰਟਰਾਸਟ ਬਾਟਮ ਮਿਲੇਗੀ, ਵਰਕ ਮਿਲੇਗਾ ਬਾਟਮ ਤੇ ਵੀ। ਦੁਪੱਟਾ ਇਸ ਦੇ ਨਾਲ ਮਸਲੀਨ ਦਾ ਰਹੇਗਾ ਸੀਕੁਐਂਸ ਵਾਲਾ। ਪ੍ਰਾਈਸ ਰਹੇਗਾ 790, ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਦਾ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।